ਰਸਾ ਬਾਕਸ ਨੂੰ ਮੇਰਾ ਦੇਖੋ ਨਾ ਕੈਮਰੇ ਨੂੰ ਮਨਜੀਤ ਨੂੰ ਕੀ ਹੋਇਆ ਰਾਤ ਕਿਹੜੀ ਲੜਾਈ ਕਿਥੇ ਹੋਈ ਅੱਜ ਉਹ ਸਬਜ਼ੀ ਲੈ ਕੇ ਆ ਰਹੇ ਸੀਗੇ ਤੇ ਉਹਨਾਂ ਨੇ ਮੁੰਡੇ ਬੈਠੇ ਸੀ ਟਾ ਸੁੱਕਾ ਉਹ ਭਰੀਆਂ ਪੀ ਰਹੇ ਸੀ ਜਿਟ ਕਪੋੜੀਆਂ ਦੇ نیچے ਤੇ ਉਹਨਾਂ ਨੇ ਰੋਕਿਆ ਵੀ ਇੱਥੇ ਰਸਤਾ ਨੰਗਨ ਦਾ ਵਾ ਮੇਰੇ ਜੇਠਾ ਕੀ ਕੰਮ ਕਰਦਾ ਪੁਲਸਾ ਜੀ ਅੱਛਾ ਜੀ ਹਾਂਜੀ ਉਹ ਆ ਰਹੇ ਸੀ ਕਿ ਕਹਿੰਦੇ ਕਿ ਇੱਥੇ ਤੁਸੀਂ ਰਸਤਾ ਵੋਟੀਆਂ ਵਾ ਕੁੜੀਆਂ ਨੰਗਦੀਆਂ ਵੜਦੀਆਂ ਵਾ ਕਿ ਤੁਸੀਂ ਇੱਥੇ ਨਾ ਬੈਠ ਕੇ ਪੀਓ ਕਰੋ ਵੀ ਸਾਈਡ ਤੇ ਵੀ ਉਹਨਾਂ ਨੇ ਗਾਲੀ ਗਲੋਚ ਕੀਤਾ ਉਹਨਾਂ ਨੂੰ ਬੋਲਣ ਲੱਗ ਕੇ ਹੱਥ ਪਾਈ ਹੋ ਗਏ ਉਹ ਸਿਆਣਾ ਵਿਆਣਾ ਵਾ ਤੇ ਉਹ ਛੋਟਾ ਜਵਾਬ ਆ 17 ਸਾਲ ਦਾ ਹੈਗਾ ਬੱਚਾ ਜਿਹਨੇ ਹੱਥ ਪਾਇਆ ਉਹਨੂੰ ਪੁਲਿਸ ਦਾ ਉਹ ਹੈਗਾ ਮੁਲਾਜ਼ਮ ਆ ਕਿੰਨੇ ਜਣੇ ਕਿੰਨੇ ਜਣੇ ਨੇ ਹੱਥ ਪਾਇਆ ਉਹਨਾਂ ਨੇ 5 10 ਜਣੇ ਆਨੇ ਤਾਂ ਫਿਰ ਖਿੱਚ ਕੇ ਲੈ ਗਏ ਉਹਨਾਂ ਨੂੰ ਇੱਥੇ ਥੱਲੇ ਨੀਚੇ ਲੜ ਬਹੁਤ ਖਿੱਚਾ ਖੁਚਾਈ ਕੀਤੀ ਉਹਨਾਂ ਨੇ ਫਿਰ ਅਸੀਂ ਛਡਾਣ ਗਏ ਤਾਂ ਸਾਡੇ ਵੀ ਉਹਨਾਂ ਨੇ ਮਾਰਿਆ ਕੀ ਮਾਰਿਆ ਸਾਡੇ ਜਿਹੜੇ ਤੁਹਾਡੇ ਪਤਾ ਨਹੀਂ ਕੜਾ ਮਾਰਿਆ ਕਿੱਟ ਮਾਰਿਆ ਉਥਾੜ ਕਰਕੇ ਇੱਥੇ ਆ ਕੇ ਲੱਗੀ ਆ ਪਤਾ ਨਹੀਂ ਲੱਗੇ ਮੈਂ ਤਾਂ ਬੇਹੋਸ਼ ਹੋ ਕੇ ਗਿਰ ਗਈ ਸੀ ਫੇ ਮੇਰੇ ਮੁੰਡਾ ਆਇਆ ਤੇ ਉਹ ਆਇਆ ਕਿ ਮੈਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਹਾਂਜੀ ਕਰਾਈ ਹੋਈ ਆ ਪਤਾ ਨਹੀਂ ਹਜੇ ਕੋਈ ਕਾਰਵਾਈ ਤਾਂ ਨਹੀਂ ਹੋ ਰਹੀ ਚਲ ਹਾਂਜੀ ਇਨਸਾਫ ਹੀ ਆ ਬੱਚੇ ਆ ਕੱਲੂ ਬੱਚਿਆਂ ਨੂੰ ਸਾਡੇ ਨੂੰ ਘੇਰ ਕਰਕੇ ਕੋਈ ਮਾਰਨ ਕੁੱਟਣਗੇ ਫਾਇਦਾ ਵਾ ਕੋਈ ਇਹ ਤਾਂ ਨੁਕਸਾਨ ਹੀ ਆ ਅਸੀਂ ਤਾਂ ਆਪ ਗਰੀਬ ਬੰਦੇ ਆ ਕਮਾ ਕੇ ਖਾਂਦੇ ਆ ਔਰ ਕਰਦਾ ਉਹ ਹਸਪੀਟਲ ਗਏ ਸਕੈਨ ਵਗੈਰਾ ਕਰਾਣ ਅੱਛੀ ਜ਼ਿਆਦਾ ਲੱਗੀਆਂ ਸਟਾਫ ਨੂੰ ਹਾਂਜੀ ਮੇਰੇ ਨੂੰ ਵੀ ਕਹਿ ਰਹੇ ਸੀ ਮੇਰੇ ਕੋ ਨਹੀਂ ਉੱਠਿਆ ਗਿਆ ਮੈਂ ਮੁੰਡੇ ਨੂੰ ਕਿਹਾ ਵੇ ਠਰ ਕੇ ਜਦ ਇੱਕ ਚੱਲਦੇ ਆ ਦਵਾਈ ਦੋਈ ਖਾ ਕੇ ਪੇਨਕੀਲਰ ਫਿਰ ਖਾ ਕੇ ਜਾਣੇ ਆ ਨਿੱਕੀ ਨਾਮਸ ਕੀ ਹੋਇਆ ਜੀ ਬੇਟੇ ਨੂੰ ਸਰ ਜੀ ਮੇਰੇ ਬੇਟੇ ਨੂੰ ਨਜਾਇਜ਼ ਮਾਰਿਆ ਉਹਨਾਂ ਨੇ ਸਰ ਜੀ ਜਦੋਂ ਨਜਾਇਜ਼ ਮਾਰਿਆ ਤੇ ਮੱਲੇ ਵਾਲੇ ਬੱਚੇ ਨੂੰ ਛੁਡਾਣਗੇ ਉਹਨਾਂ ਦੇ ਮਾਰਿਆ ਚਾਕੂ ਸੀ ਪਤਾ ਨਹੀਂ ਕੀ ਸੀ ਉਹਨਾਂ ਕੋਲ ਜੇ ਮੱਲੇ ਵਾਲੇ ਨਾ ਛੁਡਾਉਂਦੇ ਤਾਂ ਮੇਰੇ ਮੁੰਡੇ ਨੇ ਜਾਨ ਨੂੰ ਹੀ ਮਾਰ ਦੇਣਾ ਸੀ ਸਰ ਇਹਨਾਂ ਨੇ ਠੀਕ ਆ ਸਰ ਮੈਂ ਵਿਧਵਾ ਜਨਾਨੀ ਆ ਮੇਰਾ ਬੰਦਾ ਹੈ ਨਹੀਂ ਸਰ ਤੇ ਮੈਂ ਤਾਂ ਮੇਰਾ ਬੇਟਾ ਹੈਗਾ ਸਰ ਮੈਨੂੰ ਬਹੁਤ ਨਜਾਇਜ਼ ਤੰਗ ਕਰਦੇ ਆਗੇ ਸਰ ਹਾਂਜੀ ਸਰ ਜਦੋਂ ਮੈਂ ਲੰਘਦੀ ਬੜਦੇ ਉਹ ਮੈਨੂੰ ਤੰਗ ਕਰਦਾ ਹੈਗਾ ਵਾ ਠੀਕ ਆ ਸਰ ਤੁਸੀਂ ਉਹਨਾਂ ਨੂੰ ਸਮਝਾ ਦਿਓ ਸਰ ਉਹਨਾਂ ਨੇ ਨਜਾਇਜ਼ ਤੰਗ ਨਾ ਕਰੇ ਮੇਰਾ ਬੇਟਾ ਕੱਲਾ ਕੱਲਾ ਹੈਗਾ ਮੈਂ ਤਾਂ ਮੇਰਾ ਬੇਟਾ ਹੈਗਾ ਮੇਰੇ ਪੇਟ ਦੇ ਜੀ 18 ਸਾਲਾਂ ਦਾ ਹੈਗਾ ਮੇਰੇ ਪੁੱਢੇ ਸਹੀ ਹਤਾ ਕਰਦਾ ਸਾਰਾ ਖਰਚਾ ਹੀ ਹਾਂਜੀ ਸਰ ਮੈਂ ਗੋਟੀਆਂ ਦਾ ਕੰਮ ਕਰਦੀ ਸਰ ਮੇਰਾ ਨਾਮ ਸ਼ਿਵਮ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਅਸੀਂ ਡਾਕਟਰ ਮੇਦਕਰ ਕਲੁੰਨੀ ਕੀ ਹੋਇਆ ਜੀ ਰਾਤੀ ਇਹ ਰਾਤੀ ਅਸੀਂ ਮੈਂ ਮੇਰਾ ਭਰਾ ਸੀਗਾ ਇਹ ਧਾਏ ਦਾ ਮੁੰਡਾ ਹੀ ਅਸੀਂ ਬੈਠੇ ਸੀਗੇ ਆ ਜਿਹੜਾ ਸਾਜਨ ਜੀ ਇਹ ਆਇਆ ਹੀ ਪੁਲਸੀ ਆਈ ਇਹ ਇਸ ਸਾਜਨ ਬੋਲਣਾ ਇਹ ਪੁਲਸ ਵਾਲਾ ਭਾਈ ਹਾਂਜੀ ਇਹਦੀ ਸ਼ਰਾਬ ਸ਼ਰੂਪ ਪੀਤੀ ਹੋਈ ਸੀਗੀ ਇਹ ਆਕੇ ਨੇ ਜੀ ਮੈਨੂੰ ਦਰੂਪੀਤੀ ਵਿੱਚ ਗਾਲਾਂ ਕੱਢਣ ਲੱਗਾ ਗਾਲੀ ਗਲੋ ਜਿੰਨੇ ਮੈਨੂੰ ਮਾਵਾ ਭੈਣਾਂ ਦੀਆਂ ਗਾਲਾਂ ਕੱਢਣ ਲੱਗਾ ਮੈਂ ਜਦੋਂ ਕਹੀ ਕੀ ਹੋਇਆ ਇਹ ਨੇ ਮੈਂ ਇਹਨੇ ਮੇਰੀ ਥੱਪੜ ਥੱਪੜ ਮਾਰਿਆ ਜੀ ਦੋ ਫਿਰ ਮੈਂ ਕਹਿੰਦਾ ਨੂੰ ਮੈਂ ਵੀ ਬੋਲਿਆ ਫਿਰ ਇਹਦੇ ਇੰਨੇ ਆਪਣਾ ਮੁੰਡਾ ਬੁਲਾ ਲਿਆ ਜੀ ਇਹਦੇ ਮੁੰਡੇ ਨੇ ਵੀ ਮੇਰੇ ਮਾਰੇ ਆ ਜੀ ਜਿਹੜੇ ਮੇਰੇ ਨਾਲ ਸੀਗੇ ਇਹਦਾ ਮੁੰਡਾ ਹੈਪੀ ਠੀਕ ਆ ਜੀ ਉਹਨੇ ਆ ਕੇ ਜੇਬ ਦੇ ਵਿੱਚੋਂ ਪਤਾ ਨਹੀਂ ਕੀ ਕੱਢਿਆ ਮੇਰੇ ਸਿਰ ਤੇ ਉਰੇ ਮਾਰਿਆ ਜੀ ਆ ਦੇਖੋ ਮੇਰੇ ਉਰੇ ਨੀਲ ਵੀ ਪਾਇਆ ਹੋਇਆ ਇਹਨੇ ਤਾਂ ਮੈਂ ਤਾਂ ਮੇਰੇ ਜਿਹੜੇ ਨਾਲ ਖੜੇ ਸੀਗੇ ਮੁੰਡੇ ਉਹਨਾਂ ਨੇ ਛੁੜਾਇਆ ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਹੀ ਮਾਰ ਦੇਣਾ ਸੀਗਾ ਜੀ ਉਹਨਾਂ ਨੇ ਜਦੋਂ ਛੁੜਾਇਆ ਉਹਨੇ ਹੀ ਉਹਦੇ ਮੇਰੇ ਨਾਲ ਦੇਦੇ ਵੀ ਉਰੇ ਆ ਠੋਡੀ ਤੇ ਕੋਲ ਕੋਲ ਜੀ ਉਹ ਮਾਰਤੀ ਪਦਨੇ ਕੋ ਕੀ ਸੀਗਾ ਕਟਰ ਕੁੱਟ ਰਹੇ ਹਾਂ ਜੀ ਹਾਂ ਜੀ ਅੱਗੇ ਵੀ ਇਹ ਇਹਦੀ ਮਲ ਲੜਦੇ ਰਹਿੰਦੇ ਨੇ ਇਹਨਾਂ ਇਦਾਂ ਹੀ ਆਈ ਜਿਹੜਾ ਸਾਇਣ ਆਈ ਇਹ ਵਰਦੀ ਦੇ ਤੋਫਤੇ ਹੀ ਲੋਕਾਂ ਕੋਈ ਪੈ ਪੂਏ ਠੱਗਦਾ ਬਾਈ ਪਹਿਲਾਂ ਵੀ ਇਹਦੇ ਬਿਹਾਰੀ ਚੁੱਕੀ ਇੰਨੇ ਮਤਲਬ ਕਿ ਇਹਦੀ ਵੀਡੀਓ ਵਾੜੀਓ ਬਣੀ ਸੀਗੀ ਉਹ ਵੀਡੀਓ ਵੀ ਸ਼ਾਇਦ ਸਾਡੇ ਕੋਲ ਹੋਵੇ ਤੁਹਾਨੂੰ ਦਿਖਾਵਾਂਗੇ ਜੀ ਜ਼ਰੂਰ ਹਾਂਜੀ ਇਹਦੇ ਇਹਦੇ ਕੋਟ ਪੀ ਜੀ ਉੱਥੇ ਜੀ ਮੈਂ ਤਾਂ ਮੇਰੀ ਮੰਮੀ ਮੇਰੇ ਪਾਪਾ ਮੇਰੇ ਐਕਸਪਾਇਰ ਹੋ ਗਏ ਸੀਗੀ ਚਾਰ ਪੰਜ ਮਹੀਨੇ ਪਹਿਲਾਂ ਹੀ ਤਾਂ ਜੀ ਤਾਂ ਮੈਂ ਹੀ ਹੁਣ ਕੱਲਾਵਾ ਜਿਹੜਾ ਆਪਣੇ ਘਰ ਦਾ ਸਰਕਲ ਦੇਖਦਾ ਵਾ ਮਾੜਾ ਮੋਟਾ ਕੰਮ ਦੀ ਆੜੀ ਕਰਦਾ ਵਾ ਰੋਤਾ ਹੀ 4-500 ਰੁਪਏ ਲਈ ਨਾ ਮੈਂ ਨੇ ੱੱਕਾ ਕੀਤਾ ਇਹ ਕੰਪਲੇਂਟ ਕਰਾਈ ਤੁਸੀਂ ਕੰਪਲੀਟ ਐਸੀ ਕਰਾਈ ਜੀ ਰਾਤੀ ਅਸੀਂ ਕਰਾ ਕੇ ਆਏ ਜਾਂ ਸਾਰਾ ਬਿਆਨ ਦੇ ਕੇ ਆਏ ਸੁਣਵਾਈ ਹੈ ਹੇ ਤੱਕ ਤਾਂ ਕੋਈ ਵੀ ਨਹੀਂ ਹੋਈ ਜੀ ਇਹ ਆਪਣੀ ਬਰਦੀ ਦਾ ਧੋਸ ਦਿਖਾਉਂਦੇ ਇਹ ਸ਼ਰਾਬ ਪੀਤੀ ਦੇ ਵਿੱਚ ਆਂਦਾ ਪਹਿਲੀ ਗੱਲ ਤਾਂ ਇਹ ਤੱਕ ੱੱਕਾ ਕਰਦੇ ਸਭ ਨੇ ਨਹੀਂ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658